ਪਿੰਡ ਸੰਗਤਪੁਰਾ ਸੰਨਾ ਫਕਰਾ, ਕੰਮ ਦੋ ਸੋਚ ਕੇ ਆਏ ਹੋ ਫਕਰਾ। ਕੀ ਹੋ ਗਿਆ ਫਕਰਾ? ਜੇ ਠੀਕ ਇਹੋ ਜੇ ਫਕਰਾ, ਸੰਗਤਪੁਰ ਛੰਨੇ ਤੋਂ ਆਏ ਹੋ ਫਕਰਾ, ਪੰਡਤ ਹੁੰਨੇ ਹੋ। 1, 2, 3। ਪੋਥੀ ਵਾਲੇ ਬਾਬੇ ਦੀ ਸੁੱਖਣਾ ਕਿਹਨੇ ਸੁੱਖੀ ਦੀ ਉਹ ਫਕਰਾ? ਪੋਥੀ ਵਾਲੇ ਬਾਬੇ ਨੂੰ ਕੌਣ ਮੰਨਦਾ ਹੈ? ਤੁਸੀਂ ਮੰਨਦੇ ਨਹੀਂ ਫਕਰਾ, ਪਰ ਜਦੋਂ ਮੱਥਾ ਟੇਕਦੇ ਹੋਗੇ ਮੰਨਦੇ ਹੀ ਹੋਗੇ ਫਕਰਾ। ਚੱਲੀ ਬਾਬਾ ਓਏ।
ਉਹ ਬੇਰੀ ਡੱਬੇ ਦੀ ਨੂੰ ਬੰਨੇ ਲਾਉਣ ਵਾਲਿਆ।
ਮਿਹਰਬਾਨੀਆਂ ਹਾਏ, ਡੁੱਬਦੀ ਨੂੰ ਬੰਨੇ ਲਾਉਣ ਵਾਲਿਆ, ਤੇਰੀਆਂ ਨੇ ਮਿਹਰਬਾਨੀਆਂ।
ਸਲਾਮ ਕਰ ਲੈ ਬਾਈ, ਸਲਾਮ ਕਰ ਲੈ ਛੇਤੀ ਕਰੋ।
ਸਲਾਮੀ ਕਰ ਲਓ ਭਾਈ, ਪਾਉਣ ਦੇ ਵਿੱਚ ਨਾ ਕਰੋ, ਸਲਾਮੀ ਕਰ ਲਓ, ਸਲਾਮੀ। ਜੇ ਕਿਰਪਾ ਹੋ ਜੇ ਪੋਥੀ ਵਾਲੇ ਬਾਬੇ ਦੇ ਮੱਥਾ ਟੇਕ ਆਏਗਾ ਫਕਰਾ, ਢਿੱਲਾ ਕੌਣ ਰਹਿੰਦਾ ਫਕਰਾ? ਸਾਰੇ ਘਰ ਚ ਪੋਥੀ ਵਾਲੇ ਬਾਬੇ ਦੇ ਕੁੱਤਿਆਂ ਨੂੰ ਰੋਟੀ ਪਾਇਆ ਹੀ ਬਾਬੇ ਦੇ ਜਾ ਕੇ ਕਿਰਪਾ ਹੋ ਜਾ। ਕੰਨਿਆ ਚੁੱਪ ਕਰ ਜਾ, ਰੋਣਾ ਭਾਈ, ਰੋਣਾ, ਕਿਰਪਾ ਕਿਆ ਕਿਰਪਾ ਹੋ ਜੂਗੀ। ਸਲਾਮੀ ਕਰ ਲਓ ਭਾਈ, ਸਲਾਮੀ ਕਰ ਲਓ। ਜਦੋਂ ਕਹਤਾ ਸਲਾਮੀ ਤਾਂ ਸਲਾਮੀ। ਬਹਿ ਜਾਓ, ਬਾਜ ਪਊਗੀ ਭਾਈ, ਬਹਿ ਜਾਓ, ਦੁੱਖ ਦੂਰ ਹੋ ਜਾਣਗੇ, ਬਹਿ ਜਾਓ। ਪੋਥੀ ਵਾਲੇ ਬਾਬੇ ਨੂੰ ਤੁਸੀਂ ਮੰਨਦੇ ਹੋ, ਉੱਥੇ ਕੋਈ ਕੁੱਤਿਆਂ ਨੂੰ ਰੋਟੀਆਂ ਪੈਂਦੀਆਂ ਨੇ ਫਕਰਾ ਹੈ? ਦਰਵੇਸ਼ ਹੁੰਦੇ ਨੇ, ਘਰੋਂ ਕਿਲੋ ਆਟੇ ਦੀਆਂ, 2 ਕਿਲੋ ਆਟੇ ਦੀਆਂ ਰੋਟੀਆਂ ਬਣਾ ਕੇ, ਕੋਈ ਨਾ ਬਿਠਾ ਲਓ ਭਾਈ, ਬਾਜ ਪਊਗੀ, ਠੀਕ ਹੋ ਜਾਣਗੇ। ਰੋਟੀਆਂ ਬਣਾ ਕੇ ਦਰਵੇਸ਼ਾਂ ਨੂੰ ਉੱਥੇ ਵੰਡ ਦਿਓ। ਜਿਹੜੀ ਚੀਜ਼ ਆ ਘਰੋਂ ਕੱਢ ਨੇ ਆ, ਟੱਲੀ ਵਾਂਗੂ ਸੈੱਟ ਹੋ ਜਾਓਗੇ ਫਕਰਾ। ਪੰਡਤ ਹੁੰਨੇ ਆ ਫਕਰਾ, ਸੜਕ ਵਾਲੇ ਪਾਸੇ ਸੋਡਾ ਘਰ ਸੀ ਇਹ ਹੈਗਾ ਦੀ। ਚੱਲ ਬਾਬਾ ਓਏ।
ਉਹ ਬੇਰੀ ਡੱਬੇ ਦੀ ਨੂੰ ਬੰਨੇ ਲਾਉਣ ਵਾਲਿਆ।
ਮਿਹਰਬਾਨੀਆਂ ਹਾਏ, ਡੁੱਬਦੀ ਨੂੰ ਬੰਨੇ ਲਾਉਣ ਵਾਲਿਆ, ਤੇਰੀਆਂ ਨੇ ਮਿਹਰਬਾਨੀਆਂ।
ਹੱਥ ਲੈਣਾ।
ਰੋਟੀਆਂ ਨਾ ਭੁੱਲ ਜੀ, ਰੋਟੀਆਂ ਦਾ ਮੱਥਾ ਟੇਕਦੀ। ਜੇ ਤੇਰੇ ਘਰ ਦੇ ਨਾ ਠੀਕ ਹੋ ਗਏ ਤਾਂ ਫਕੀਰ ਨਾ ਆਖੀ ਫਕਰਾ। ਐਨੀ ਕੁ ਭੁੱਲਣਾ ਲੈ ਲੈਂਦਾ। ਜਿੱਥੇ ਤੁਸੀਂ ਬਾਬੇ ਦੇ ਜਾਂਦੇ ਹੋ, ਉਹ ਬਾਬੇ ਦੇ ਕੋਈ ਦੰਦ ਲੰਬੇ ਨੇ, ਇਹ ਬੁਗਲੀ ਵਾਲਾ ਬਾਬਾ ਕੋਈ ਭਗਵੇਂ ਕੱਪੜਿਆਂ ਵਾਲਾ ਬਾਬਾ ਇਹ ਜਿਹੜਾ ਕੋਈ ਪੋਥੀ ਵਾਲਾ ਬਾਬਾ ਭਗਵੇਂ ਕੱਪੜਿਆਂ ਵਾਲਾ ਬਾਬਾ ਇਹ ਹੈ ਬੱਕਰਾ, ਉਹਦੇ ਮਾੜੇ ਜਿਹੇ ਉੱਚੇ ਦੰਦ ਨੇ ਇਹ।
ਕੋਈ ਦੰਦ ਬੁਗਲੀ ਵਾਲਾ ਬਾਬਾ ਸੀ ਇਹ, ਪੋਥੀ ਵਾਲਾ ਬਾਬਾ ਵਾਦਾ ਹੋਏ ਫਕਰਾ। ਉਹਦਾ ਮੱਥਾ ਟੇਕਦੀ ਨਾ ਕੋਈ ਜਿੰਨਾ ਨਾ ਕੋਈ ਭੂਤ ਆ, ਉਸੇ ਦੀ ਭੁੱਲਣਾ ਹੋਏ ਫਕਰਾ। ਤੂੰ ਸਰਦਾਰਾਂ ਵਾਲੀ ਛੰਨਾ ਤੋਂ ਆਇਆ ਫਕਰਾ? ਕੋਈ ਸਰਦਾਰਾਂ ਵਾਲੀ ਛੰਨਾ ਵਾਦੀ ਆਏ, ਕੋਈ ਸਰਦਾਰ ਨੇ ਫਕਰਾ, ਜਾਂ ਕਿਰਪਾ ਹੀ ਹੋ ਜਾਊਗੀ ਉਹ ਫਕਰਾ।
ਹੋ ਤੇਰੇ ਨਾਲ ਚੱਲਦੇ ਨੇ ਤੇਰੇ ਸਾਰੇ ਸਾਹ ਫਕਰਾ।
ਤੇਰੇ ਨਾਲ ਚੱਲਦੇ ਨੇ ਮੇਰੇ ਸਾਰੇ ਸਾਹ ਫਕਰਾ।
ਤੇਰੇ ਨਾਲ ਇੱਕ ਮਾਤਾ ਨੇ ਘਰ ਉੱਪਰ ਦੀ ਕਣ ਪਾਇਆ ਹੋਵੇ, ਮੁੰਡੇ ਦਾ ਲਵ ਮੈਰਿਜ ਦਾ ਰੌਲਾ ਹੋਵੇ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਹੀ ਹੋਵੇ। ਮਾਤਾ ਨੇ ਮੁੰਡੇ ਦਾ ਲਵ ਮੈਰਿਜ ਦਾ ਰੌਲਾ ਹੋਵੇ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਆਏ ਨੇ। ਘਰ ਉੱਪਰ ਦੀ ਕਣ ਪਾਇਆ ਹੋਵੇ, ਪੁੱਛਣ ਵਾਸਤੇ ਆਏ ਨੇ। ਕਿੱਥੋਂ ਆਇਆ ਮਾਤਾ? ਪਹਿਲੀ ਗੱਲ ਆਇਆ ਮਾਤਾ? ਚੱਲੀ ਬਾਬਾ।
ਉਹ ਤੇਰੇ ਨਾਲ ਚੱਲਦੇ ਨੇ ਤੇਰੇ ਸਾਰੇ ਸਾਹ ਫਕਰਾ।
ਤੇਰੇ ਨਾਲ ਚੱਲਦੇ ਨੇ ਮੇਰੇ ਸਾਰੇ ਸਾਹ ਫਕਰਾ।
ਤੂੰ ਹੀ ਏ ਮੰਜ਼ਿਲ ਮੇਰੀ, ਤੂੰ ਹੀ ਮੇਰਾ ਰਾਹ ਫਕਰਾ।
ਤੂੰ ਹੀ ਹੈ ਮੰਜ਼ਿਲ ਮੇਰੀ, ਤੂੰ ਹੀ ਮੇਰਾ ਰਾਹ ਫਕਰਾ।
ਏ ਮੈਂ ਕਿ ਮੁਹੱਬਤਾਂ ਦਾ ਤੇਰਾ
ਬਾਜੋ ਏ 1 2 3। ਮਾਤਾ ਬਠਿੰਡੇ ਦੇ ਤਾਂ ਹੈ ਨਹੀਂਗੇ ਐ ਮਾਤਾ? ਪਹਿਲਾ ਪਿੰਡ ਕਿਹੜਾ ਮਾਤਾ? ਪੱਕਾ ਕਲਾਂ। ਚਲੀ ਬੱਕਰਾ ਪੱਕਾ ਕਲਾਂ।
ਬਾਗ ਮੁਹੱਬਤਾਂ ਦਾ ਤੇਰਾ ਨਾਂ ਲੈ ਕੇ ਖਿਲ ਜਾਵੇ।
ਐਨੀ ਕੁ, ਐਨੀ ਕੁ, ਐਨੀ ਕੁ ਤਮੰਨਾ ਮੇਰੀ, ਪੀਰਾ ਤੂੰ ਮੈਨੂੰ ਮਿਲ ਜਾਵੇ। ਐਨੀ ਕੁ ਤਮੰਨਾ ਮੇਰੀ, ਪੀਰਾ ਤੂੰ
ਬੱਕਰਾ ਮੁੰਡੇ ਦਾ ਲਵ ਮੈਰਿਜ ਦਾ ਰੌਲਾ ਮਾਤਾ, ਜੇ ਕਿਰਪਾ ਹੀ ਹੋ ਜੇ ਮਾਤਾ। ਲਿਆਉਣੀ ਆ ਮਾਤਾ ਨੂੰ ਨਮੇੜਨਾ ਹੈ ਮਾਤਾ? ਹੈ ਮਾਤਾ? ਮਾਤਾ ਤੀਜੀ ਹੋ ਗਈ, ਤੀਜੀ ਹੋ ਗਈ ਮਾਤਾ, ਪਰਦੇ 'ਚ ਰੱਖੀ ਆ, ਤੀਜੀ ਹੋ ਗਈ। ਚਲੀ ਬਾਬਾ।
ਤੇਰਾ ਹੀ ਵਿਛੋੜਾ ਫਕੀਰਾ ਹਰ ਵੇਲੇ ਰਹਿਣ ਲੱਗੇ ਆ।
ਤੇਰਾ ਹੀ ਵਿਛੋੜਾ ਫਕਰਾ ਹਰ ਵੇਲੇ ਰਹਿਣ ਲੱਗਿਆ।
ਦਿਲੋਂ ਕੇ ਬੇਕਰਾਰੀ ਕਿਉਂ ਬਸ ਇਹੋ ਕਹਿਣ ਲੱਗੇ ਆ। ਹਰ ਵੇਲੇ ਕਹਿਣ ਲੱਗੇ ਆ। ਤੇਰਾ ਹੀ ਵਿਛੋੜਾ ਫਕੀਰਾ ਹਰ ਵੇਲੇ ਰਹਿਣ ਲੱਗੇ ਆ।
ਤੇਰਾ ਹੀ ਵਿਛੋੜਾ ਹਰ ਵੇਲੇ ਰਹਿਣ ਲੱਗਿਆ।
ਦਿਲੋਂ ਕੇ ਬੇਕਰਾਰ ਕਿਉਂ ਮੱਛੀਆਂ ਕਹਿਣ ਲੱਗੇ।
ਬਾਜੂ ਏ।